ਇੱਕ ਬੱਸ ਦੇ ਜ਼ਰੀਏ ਲੱਖਾਂ ਰੁਪਏ ਦੀ ਨਕਦੀ ਲਿਜਾਈ ਜਾ ਰਹੀ ਸੀ ਤੇ ਇਹ ਨਕਦੀ ਜਦੋਂ ਪੰਜਾਬ ਪੁਲਿਸ ਦੇ ਨਾਕੇ ਤੇ ਪਹੁੰਚੀ ਤਾਂ ਪੁਲਿਸ ਵੱਲੋਂ ਇਸ ਨਕਦੀ ਨੂੰ ਬਰਾਮਦ ਕਰ ਲਿਆ ਗਿਆ। ਮਾਮਲਾ ਖੰਨਾ ਦਾ ਹੈ, ਜਿੱਥੇ ਕਿ ਪੁਲਿਸ ਨੇ ਹਾਈਟੈਕ ਨਾਕਾ ਲਗਾਇਆ ਹੋਇਆ ਸੀ ਤੇ ਜਦੋਂ ਪੁਲਿਸ ਨੇ ਇੱਕ ਬੱਸ ਨੂੰ ਰੋਕਿਆ ਤਾਂ ਇਸ ਬੱਸ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਇਸ ਦੇ ਵਿੱਚੋਂ ਤਕਰੀਬਨ 23 ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਹੈ ਤੇ ਜਾਣਕਾਰੀ ਦੇ ਮੁਤਾਬਿਕ ਇਹ ਰਕਮ ਜਲੰਧਰ ਦੀ ਇੱਕ ਮਨੀ ਐਕਸਚੇਂਜ ਕੰਪਨੀ ਦੇ ਕਰਮਚਾਰੀ ਵੱਲੋਂ ਲਿਜਾਈ ਜਾ ਰਹੀ ਸੀ ਤੇ ਇਹ ਪੈਸਾ ਦਿੱਲੀ ਤੋਂ ਜਲੰਧਰ ਟ੍ਰਾਂਸਫਰ ਕੀਤਾ ਜਾ ਰਿਹਾ ਸੀ।
ਇਹ ਅਸੀਂ ਨਾਕੇ ਦੌਰਾਨ ਕੁਛ 23 ਲੱਖ ਰੁਪਇਆ ਅਸੀਂ ਰਿਕਵਰ ਕੀਤਾ ਹੈ। ਇਹਦੇ ਦੱਸਣ ਮੁਤਾਬਕ ਇਹਨਾਂ ਦੀ ਇੱਕ ਜਿਹੜੀ ਐਕਸਚੇਂਜ ਕੰਪਨੀ ਹੈ, ਟਰੈਵਲ ਐਂਡ ਐਕਸਚੇਂਜ ਕੰਪਨੀ, ਇਹਦਾ ਹੈੱਡਕੁਆਟਰ ਜਲੰਧਰ ਹੈ। ਇਹ ਕਹਿੰਦਾ ਵੀ ਦਿੱਲੀਓਂ ਕੋਈ ਰਾਹੁਲ ਨਾਂ ਦਾ ਵਿਅਕਤੀ ਹੈ, ਇਹ ਦਿੱਲੀਓਂ ਲੈ ਕੇ ਆ ਰਿਹਾ ਸੀਗਾ ਜੀ ਪੈਸੇ 23 ਲੱਖ ਰੁਪਇਆ ਤੇ ਜਲੰਧਰ ਲੈ ਕੇ ਚੱਲਿਆ ਸੀ, ਲੇਕਿਨ ਪਰ ਜਿਹੜੀਆਂ RBI ਦੀ ਗਾਈਡਲਾਈਨਸ ਨੇ, ਉਹ ਇੰਨਾ ਕੈਸ਼ ਰੱਖ ਨਹੀਂ ਸਕਿਆ। From other point of View ਵੀ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਕਾਲ ਕੀਤਾ ਹੈ।
ਸਰ, ਜਿਵੇਂ ਇੰਨਾ ਕੈਸ਼ ਲੈ ਕੇ ਆਮ ਬੰਦਾ ਬੱਸ ਦੇ ਵਿੱਚ ਆਉਂਦਾ, ਉਹਦੇ ਵਿੱਚ ਰਿਸਕ ਵੀ ਜ਼ਿਆਦਾ ਹੈ। ਉਹਦੇ ਬਾਰੇ ਤੁਸੀਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜੇ ਇੰਨਾ ਕੈਸ਼ ਤਾਂ ਦੇਖੋ RBI ਦੀ ਡਾਇਰੈਕਸ਼ਨਸ ਨੇ, ਆਪਾਂ ਕੈਸ਼ ਇੰਨਾ ਨਹੀਂ ਲਿਜਾ ਸਕਦੇ, 20,000 ਤੋਂ ਉੱਤੇ ਨਹੀਂ ਲੈ ਕੇ ਜਾ ਸਕਦੇ, ਪਰ ਇਹ ਲੈ ਕੇ ਜਾਂਦੇ ਨੇ। ਇਹ ਰਿਸਕ ਤਾਂ ਹੈਗਾ, ਰਿਸਕ ਫੈਕਟਰ ਤਾਂ ਹੈਗਾ ਹੀ ਆ ਇਹਨਾਂ ਦੀ। ਆਪਣੇ ਆਪ ਨੂੰ ਬੇਸ਼ੱਕ ਅਸੀਂ ਜਿੰਨੀ ਮਰਜ਼ੀ ਸੁਰੱਖਿਆ ਦਿੰਦੇ ਹਾਂ ਲੋਕਾਂ ਨੂੰ, ਬਟ ਨਹੀਂ ਹੋਇਆ ਤਾਂ ਇਹਨਾਂ ਨੂੰ ਸੁਚੇਤ ਕਰਨਾ ਚਾਹਾਂਗਾ ਲੋਕਾਂ ਨੂੰ ਵੀ ਇੰਨਾ ਕੈਸ਼ ਨਾ ਲੈ ਕੇ ਜਾਣ। ਅੱਜ ਕੱਲ੍ਹ ਦਾ ਆਨਲਾਈਨ ਤੁਸੀਂ ਟ੍ਰਾਂਜੈਕਸ਼ਨਸ ਕਰ ਸਕਦੇ ਹੋ, ਬੈਂਕ ਰਾਹੀਂ ਕਰ ਸਕਦੇ ਹੋ, ਉਹ ਜ਼ਿਆਦਾ ਸੇਫ ਤਰੀਕਾ ਹੈਗਾ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।